ਲਓ ਦੋਸਤੋ, ਕਰ ਲਓ ਚੈੱਕ। ਜਿਹੜੀ ਵੀਰੇ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ, ਤੀਜਾ ਸੂਆ?
ਹਾਂਜੀ, ਇਹ ਤੀਜਾ ਸੂਆ ਜੀ।
ਕਿੰਨਾ ਦੁੱਧ ਰੈਡੀ ਆ?
ਇਹ ਬਾਰਾਂ ਤੇਰਾਂ ਲੀਟਰ ਤਿਆਰ ਹੈ ਜੀ ਇਸ ਟਾਈਮ।
ਤੇ ਦੋ ਨੰਬਰ?
ਇਹ ਜੀ ਦੂਜੇ ਸੂਏ ਹੈ ਜੀ।
ਮੁੱਲ ਸਾਰਿਆਂ ਦੇ ਫੋਨ ਤੇ ਹੋਣਗੇ ਜੀ। ਦੂਜਾ ਸੂਆ ਆ ਗਈ।
ਜੀ, ਇਹ ਕੱਲ੍ਹ ਇਹਦੇ ਕੱਟੀ ਹੈ ਜੀ।
ਮਗਰ ਕੀ ਆ ਇਹਦੇ ਜੀ? ਕੱਟੀ ਆ ਗਈ, ਤੇ ਮੁੱਲ ਇਹਦਾ ਵੀ ਫੋਨ ਤੇ?
ਹਾਂਜੀ।
ਕਿੰਨਾ ਬੋਲਾ ਉਹਦੇ ਥੱਲੇ?
ਇਹ ਇਹ ਤਾਂ ਕੱਲ ਸੂਈ ਹੈ ਜੀ ਹਜੇ।
ਓਕੇ ਬੋਲਾ।
ਹਾਂਜੀ ਹਾਂਜੀ।
ਤੇ ਅੱਗੇ ਨੀਲੀ ਰਾਵੀ ਬਾਈ?
ਇਹ ਨੀਲੀ ਦਾ ਵੀ ਨਹੀਂ ਹੋਵੇ ਚਾਰ ਕੁ ਦਿਨ ਸੂਈ।
ਤੇ ਲੇਵਲ ਉਹਦੀ ਬੜੀ ਸਾਫ ਆ। ਕਿੰਨਾ ਰੈਡੀ ਆ ਹੁਣ?
ਹੈਗਾ ਜੀ ਬਾਰਾਂ ਤੇਰਾਂ ਲੀਟਰ ਤਿਆਰ ਇਸ ਟਾਈਮ ਜੀ।
ਤੇ ਮੁੱਲ ਇਹਦਾ ਵੀ ਫੋਨ ਤੇ?
ਹਾਂਜੀ।
ਤੇ ਜਿਹੜੀ ਬੂਰੀ ਝੋਟੀ ਦੇਖੀ ਜਾਂਦੇ ਆ ਬਾਈ ਆਪਾਂ?
ਇਹ ਥੱਲੇ ਵੀ ਗਿਆਰਾਂ ਬਾਰਾਂ ਲੀਟਰ ਤਿਆਰ ਹੈ ਜੀ।
ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਰੈਡੀ ਆ, ਤੇ ਮੁੱਲ ਇਹਦਾ ਵੀ ਫੋਨ ਤੇ। ਦੁੱਧ ਕਿੱਥੇ ਕੁ ਤੱਕ ਜਾ ਸਕਦੀ ਹੈ ਬਾਈ?
ਪਾ ਦੂ ਜੀ ਪੰਦਰਾਂ ਸੋਲਾਂ ਲੀਟਰ ਜੀ।
ਤੇ ਅੱਗੇ ਵੀਰੇ ਆ ਗਈ, ਇਹਦਾ ਸਿਰਫ ਬਾਹਠ ਹਜ਼ਾਰ?
ਹਾਂਜੀ ਹਾਂਜੀ, ਇਹਦਾ ਬਾਹਰ।
ਸਿਰਫ ਕਿੰਨਾ ਦੁੱਧ ਰੈਡੀ ਆ?
ਇਹ ਥੱਲੇ ਗਿਆਰਾਂ ਲੀਟਰ।
ਗਿਆਰਾਂ ਲੀਟਰ ਸਿਰਫ ਬਾਹਠ ਹਜ਼ਾਰ। ਚੰਗੀ ਹੈ ਜੀ, ਜਰੂਰ ਕਰਿਓ ਸੰਪਰਕ। ਤੇ ਅੱਗੇ ਵੀਰੇ ਨਗੀਨਾ ਪੀਸੀ ਆ ਗਿਆ ਨਾ?
ਦੂਜਾ ਸੂਆ ਆ ਗਈ ਜੀ ਗੱਭਣ।
ਦੂਜਾ ਸੂਆ, ਮੁੱਲ ਇਹਦਾ ਵੀ ਫੋਨ ਤੇ। ਕਿੰਨਾ ਕੁ ਦੁੱਧ ਕੱਢ ਦੂ?
ਇਹ ਤੇ ਦੂਜੀ ਸੋਲਾਂ ਸਤਾਰਾਂ ਲੀਟਰ ਜੀ।
ਤੇ ਅੱਗੇ ਆ ਗਈ ਬੈੜ ਅਹ ਜਰਸੀ ਆ ਗਈ ਜੀ, ਵੀਹ ਕਿਲੋ ਦੁੱਧ, ਬਾਈ ਰੈਡੀ ਆ।
ਤਿਆਰ ਹੈ ਜੀ।
ਤੇ ਨੰਬਰ ਬੋਲੀ ਬਾਈ।
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ ਜੀ।